ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, welcome ਆ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਲਓ ਜੀ ਬਾਈ, ਮੂੰਗੀ ਵਾਲਾ ਏਰੀਆ ਦੇਖ ਕੇ ਉਹਦੇ ਬਾਅਦ ਆ ਗਏ ਬਾਈ ਸਾਡਾ ਧੀਰਜ। ਕਿਵੇਂ ਧੀਰਜ?
ਵਧੀਆ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਹੋਰ ਕਰਮਨ ਬਾਈ?
ਵਧੀਆ ਬਾਈ।
ਕਰਮਨ ਦਾ ਦਿਲ ਨਹੀਂ ਭਾਈ ਲੱਗਦਾ, ਕਹਿੰਦਾ ਵੀ ਪਿੰਡ ਨੂੰ ਚੱਲੀਏ।
ਹਾਂ, ਬਹੁਤ ਦਿਨ ਹੋ ਗਏ।
ਕਈ ਦਿਨ ਹੋ ਗਏ ਨਾ ਕਰਮਨ? ਨਹੀਂ ਨਹੀਂ ਯਾਰ, ਦਿਲ ਤਾਂ ਲੱਗਦਾ ਹੈ। ਮੇਰਾ ਨਹੀਂ ਲੱਗਦਾ, ਮੇਰਾ ਵਾਲਾ ਦਿਲ ਬਹੁਤ ਲੱਗਦਾ ਇੱਧਰ ਆ ਕੇ।
ਇਹ ਦਿਲ ਸਾਲਾ ਆਪਣਾ ਕਿਹੜਾ ਭੱਜਿਆ ਜਾਂਦਾ, ਦਿਲ ਆਪਣੇ ਨਾਲ ਹੀ ਆ। ਦਿਲ ਕਿੱਧਰ ਨੂੰ ਜਾਣਾ ਦੱਸ।
ਬਾਕੀ ਆਪਾਂ ਜਿੱਥੇ ਚੱਲਦੀ ਹੁੰਦੀਆਂ ਨਾ ਕਣਕ ਤੇ ਮਸ਼ੀਨਾਂ, ਉੱਥੇ ਪਹੁੰਚੇ। ਹੋਰ ਧੀਰਜ?
ਵਧੀਆ।
ਇੱਧਰ ਮੂੰਗੀ ਮਾਂਗੀ ਹੈ ਹੀ ਨਹੀਂ, ਹੈ ਨਾ?
ਮੂੰਗੀ ਹੈ ਨਹੀਂ ਤੇ ਧਾਨ ਦਾ ਏਰੀਆ ਪੱਕਾ ਹੈ।
ਪਾਣੀ ਬਾਹਲਾ ਆ ਗਿਆ ਨਾ।
ਹੈਂ?
ਪਾਣੀ ਬਾਹਲਾ ਆ ਗਿਆ।
ਮੀਂਹ ਬਹੁਤ ਆ ਬਾਈ।
ਮੀਂਹ ਤਾਂ ਹੈਗਾ ਯਾਰ।
ਹੈਂ, ਕਿੰਨਾ ਕੁ ਪਿਆ ਮੀਂਹ?
ਉਹ ਦੇ ਸਾਹਮਣੇ ਤਾਂ ਭਰਿਆ ਪੜਾ ਯਾਰ।
ਯਾਰ, ਇਹਦਾ ਨਹਿਰ ਤੇ ਦੇਖੀਏ ਤੇ ਖੇਤ ਤੇ ਦੇਖੀਏ, ਪੂਰਾ ਭਰਾ ਪਿਆ।
ਆ ਬਾਈ ਨਹਿਰ, ਕਦੇ ਵੀ ਅਸੀਂ ਆਹ ਨਹਿਰ ਦੇ ਵਿੱਚ ਪਾਣੀ ਨਹੀਂ ਦੇਖਿਆ, ਐਤਕੀ ਇਹਦੇ ਵਿੱਚ ਪਾਣੀ ਦੇਖਿਆ। ਇਹ ਵੀ ਐਨ ਪੂਰੇ ਚੱਲਦਾ ਪਾਣੀ ਆ, ਨਹੀਂ ਜੇ ਖੜਾ ਨਹੀਂ ਕਦੇ ਦੇਖਿਆ ਹੈਗਾ। ਝੋਨੇ ਦੇ ਇੱਧਰ ਝੋਨਾ ਹੀ ਜ਼ਿਆਦਾ ਲੱਗਦਾ ਨਾ ਧੀਰਜ?
ਹੋਣਾ ਇੱਧਰ।
ਇਹ ਏਰੀਆ ਹੈਗਾ ਝੋਨੇ ਵਾਲਾ। ਕਈ ਜਗ੍ਹਾ ਤਾਂ ਬਾਈ ਖੇਤ ਜਮੇ ਡੁੱਬੇ ਖੜੇ ਆ।
ਹੋਈ ਨਹੀਂ ਬਾਈ ਫਸਲ ਚੰਗੀ ਤਰ੍ਹਾਂ, ਹੋਈ ਨਹੀਂ ਹੈਗੀ।
ਆਹ ਲੈ ਪਾਣੀ ਖੜਾ ਰਾਹਾਂ 'ਚ ਵੀ।
ਤੇ ਥੋੜਾ ਉਹ।
ਨਹੀਂ, ਫਿਰ ਝੋਨਾ ਹੀ ਲਾਉਣੇ ਯਾਰ ਇੱਧਰ, ਹਨਾ? ਇੱਧਰ ਸੋਇਆਬੀਨ ਨਹੀਂ ਹੁੰਦੀ।
ਜਿੱਥੇ ਨਜ਼ਰ ਜਾਣੀ ਉੱਥੇ ਝੋਨਾ ਹੀ ਝੋਨਾ ਦਿਖਣਾ।
ਝੋਨੇ ਦਾ ਹੀ ਆ ਫੇਰ ਝੋਨਾ। ਨਾਲੇ ਇਹ ਕਹਿੰਦਾ ਭੁਪਿੰਦਰ ਕਹਿੰਦਾ ਵੱਢਦੇ ਨਹੀਂ ਹੈਗੇ ਕਮੈਨਾਂ ਗੱਲ।
ਵੱਢਦੇ ਆ ਬੰਦੇ, ਬੰਦੇ ਕਿੱਥੇ ਵੱਢੂ ਹੱਥਾਂ ਨਾਲ, ਦੇਖ।
ਰਾਹ ਰੂ ਰਾਹਾਂ ਦੀ ਦਿੱਕਤ ਆ ਕਹਿੰਦਾ, ਹਨਾ?
ਰਾਹ ਤਾਂ ਹੈਗੇ ਆ ਯਾਰ, ਜਦੋਂ ਮੀਂਹ ਦਾ ਟਾਈਮ ਆ ਫਿਰ ਗਿੱਲੇ ਹੋਣੇ ਆ ਖੇਤ।
ਹੂੰ ਹੂੰ ਹੂੰ।
ਸ਼ਿਮਲਾ ਹੀ ਬਣਾਇਆ ਪਿਆ।
ਬਾਕੀ ਇੱਕ ਕਰਮਨ ਦੇਖ ਲੈ ਵੀ ਪੰਜਾਬ ਤੇ ਹੀ ਭੁਲੇਖਾ ਪੈਂਦਾ ਮਿੱਤਰਾ, ਹੈਂ?
ਪੈਂਦਾ ਤਾਂ ਹੈਗਾ।
ਇੱਕੋ ਲੈਵਲ 'ਚ ਆ।
ਪਰ ਇੱਕ ਹੋਰ ਆ, ਪੰਜਾਬ ਨਾਲੋਂ ਵੱਡਾ ਏਰੀਆ ਏ।
ਹੈਂ?
ਪੰਜਾਬ ਨਾਲੋਂ ਵੱਡਾ ਏਰੀਆ।
ਬਾਈ ਉਹੀ ਤਾਂ ਗੱਲ, ਨਾ ਕੋਈ ਵਿੱਚ ਦਰਖਤ ਦੇਖ ਲਾ ਨਾ, ਨਾ ਕੋਈ ਲਾਈਨ ਆ, ਇੱਕ ਲਾਈਨ ਆ ਬਸ ਆ।
ਆਹ ਦੇਖ ਲਾ, ਤੈਨੂੰ ਦੂਰ ਦੂਰ ਤੱਕ ਕੋਈ ਪਿੰਡ ਹੀ
ਕੋਈ ਪਿੰਡ ਨਹੀਂ ਦੇਖਣਾ, ਕੋਈ ਤਾਰ ਨਹੀਂ ਹੈਗੀ, ਇੱਕ ਖੰਭਾ ਬਸ ਆ।
ਆਹ ਮੇਨ ਜਾਂਦੀ ਆ।
ਇਹਦੇ ਬਾਅਦ ਕੋਈ ਖੰਭਾ ਨਹੀਂ ਹੈਗਾ।
ਘੰਟੇ ਵਾਲੀ ਹੋਊਗੀ।
ਹਾਂ, ਚੱਲੀਏ ਦਿਖਾਈਏ ਤੁਹਾਨੂੰ ਅੱਗੇ ਤੇ ਵੀ ਹੁਣ। ਅੱਛਾ ਧੀਰਜ, ਤੇ ਇੱਥੇ ਝੋਨਾ ਹੀ ਲੱਗਦਾ ਬਾਈ ਤੁਹਾਡੇ ਏਰੀਆ ਨਾ, ਸੋਇਆਬੀਨ ਦਾ ਤਾਂ ਨਾਂ ਵੀ ਨਹੀਂ ਹੈਗਾ ਉਰੇ, ਹਨਾ?
ਸੋਇਆਬੀਨ ਦਾ ਵੀ ਹੈਗਾ, ਅੱਗੇ ਰਹਿ ਗਿਆ ਉਹ ਏਰੀਆ, ਤਾਂ ਪਾਣੀ ਵਾਲਾ ਏਰੀਆ ਗਿਆ ਨਾ।
ਹਾਂ।
ਤਾਂ ਫਿਰ ਧਾਨ ਨਹੀਂ ਹੋਣਾ ਇਧਰ।
ਜਿੱਥੇ ਪਾਣੀ ਅੱਛਾ।
ਕਾਬਜਾਮ ਹੈ ਨਹੀਂ ਇਧਰ।
ਪਾਣੀ ਖੜਾ ਤੇ ਪਾਣੀ ਖੜਨ ਕਰਕੇ।
ਪਾਣੀ ਦੇ ਕਰਕੇ।
ਜਿੱਥੇ ਮੰਨ ਲਾ ਪਾਣੀ ਵਾਲਾ ਏਰੀਆ, ਉੱਥੇ ਸੋਇਆਬੀਨ ਨਹੀਂ ਹੁੰਦੀ, ਹੈ ਨਾ?
ਨਾ, ਖਤਮ ਹੋ ਜਾਂਦਾ।
ਆਹ ਦੇ ਬਾਈ, ਝੋਨਾ ਹੀ ਝੋਨਾ ਦਿਖਦਾ। ਪਰ ਅਸੀਂ ਜਾ ਕੇ ਆਏ ਆ ਔਰ ਜਿਹੜੇ ਜਿੱਥੇ ਆਪਾਂ ਕਣਕ 'ਚ ਮਸ਼ੀਨਾਂ ਚਲਾਉਂਦੇ, ਉਹ ਭੁਪਿੰਦਰ ਕਹਿੰਦਾ ਵੱਢਦੇ ਨਹੀਂ ਮਸ਼ੀਨਾਂ ਗੱਲ, ਕਹਿੰਦਾ ਇਹ ਲੇਬਰ
ਜਿੱਥੇ ਰਾਹ ਹੈਗਾ ਨਹੀਂ ਉੱਥੇ ਤਾਂ ਕੀ ਕਰੇ ਫਿਰ, ਵੱਢਣਾ ਹੀ ਪੈਣਾ।
ਝੋਨਾ ਦਾ ਬਾਈ ਇੱਕ ਗੱਲ ਆ ਵੀ ਆਪਣਾ ਆਪਣੇ ਪੰਜਾਬ ਦੇ ਨਾਲ ਝੋਨਾ ਚੱਲਦਾ ਹੈ। ਕਿਹੜੇ ਤਰੀਕ ਨੂੰ ਚੱਲ ਪੈਂਦਾ?
ਅਕਤੂਬਰ ਚੋਂ। ਹੈਂ? ਅਕਤੂਬਰ ਚ। ਸੋਇਆਬੀਨ ਚੱਲਦੀ ਹੈ ਸਤੰਬਰ ਚੋਂ, ਅਕਤੂਬਰ ਚ ਧਾਨ।
ਅਕਤੂਬਰ ਚ ਚੱਲਣਾ ਹੈ।
ਅੱਗੇ ਪਿੱਛੇ, ਅੱਗੇ ਪਿੱਛੇ।
ਸਤੰਬਰ, ਅਕਤੂਬਰ, ਇਹਦਾ ਨਵੰਬਰ ਚ ਚੱਲਣਾ ਬਾਈ।
ਨਵੰਬਰ ਚੱਲੂ।
ਹਾਂ, ਇਹਦਾ ਆਹ ਝੋਨਾ
ਆਹ ਦੇਖਾ, ਮਰ ਗਈ ਦੇਖਾ।
ਏਰੀਆ ਦਾ ਲੇਟ ਕਰਕੇ ਹੈ ਨਾ, ਇਹ ਤਾਂ ਕਣਕ ਦਾ ਹੀ ਲੇਟ ਚੱਲਦਾ ਇਧਰ, ਸਾਡੇ ਉਧਰ ਪਹਿਲਾਂ ਹੀ ਚੱਲ ਜਾਂਦਾ।
ਇਹ ਵਿੱਚ ਬਣਾਇਆ ਹੋਇਆ ਛੋਟਾ ਛੋਟਾ ਕਿਆਰੀ ਆ ਵਿੱਘੇ ਵਿੱਘੇ ਦਾ ਨਾ।
ਹਾਂ, ਇਹਨੂੰ ਕੀ ਟਾਈਮ ਘੱਟ ਲੱਗਦਾ ਨਾ ਲਗਾਉਣ ਚ, ਤੇ ਪਾਣੀ ਵੀ ਇੱਕ ਜਗ੍ਹਾ ਜਦੋਂ ਮੀਂਹ ਦੀ ਕਮੀ ਹੋਈ, ਫਿਰ ਮੋਟਰ ਤੋਂ ਲਗਾਉਂਦੇ ਤਾਂ ਟਾਈਮ ਲੱਗਦਾ ਨਹੀਂ ਫਿਰ।
ਉਹ ਆ ਰਿਹਾ ਆ ਲਾ ਲੈ, ਕਿਤੇ ਤਾਂ ਪਾਣੀ ਨੇ ਝੋਨਾ ਡਬੋਏ ਦਿੱਤਾ ਆ, ਡੁੱਬੇ ਗਿਆ, ਮਰੇ ਗਿਆ ਦਿੱਤਾ।
ਖਤਮ ਹੋ ਗਿਆ।
ਹੈਂ?
ਹੂੰ।
ਨਹੀਂ, ਮੀਂਹ ਧੀਰਜ ਰੋਜ਼ ਪਈ ਜਾਂਦਾ ਬਾਈ।
ਅੱਜ ਹੀ ਨਹੀਂ ਆਇਆ ਬਸ।
ਹਾਂ।
ਅੱਜ ਹੀ ਨਹੀਂ ਆਇਆ ਬਸ।
ਅੱਜ ਅਸੀਂ ਆ ਗਏ ਤਾਂ ਨਹੀਂ ਆਇਆ।
ਹਾਂ, ਜਦੋਂ ਦਾ ਚਾਲੂ ਹੋਇਆ ਨਾ, ਪੁੱਛੋ ਨਾ।
ਹਾਂ। ਹਾਂ। ਰੋਜ਼ ਹੀ ਪੈ ਜਾਂਦਾ।
ਰੋਜ਼ ਹੀ।
ਹਾਂ, ਇਹ ਧਾਨ ਵੀ
ਅੰਦਰ ਇੱਕ ਹੋਰ ਆ ਨਾ, ਇਹਨਾਂ ਦਾ ਪਾਣੀ ਦਾ ਨਿਕਾਸ ਹੈ ਨਹੀਂ ਕਿਸੇ ਪਾਸੇ।
ਨਾ।
ਇੱਕ ਕਰਮ ਹੋਰ ਆ ਬਾਈ, ਧਾਨ ਵੀ ਬਸ ਇੱਕ ਸਾਈਡ ਸਾਰ ਨਹੀਂ ਲੱਗੇ, ਅੱਗੇ ਪਿੱਛੇ ਜੋ ਕੇ ਲੱਗੇ ਹੋਏ, ਕਿਤੇ ਦਾ ਬੂਝਾ ਖਾਸਾ ਹੀ।
ਇਹਨੇ ਸੋਇਆਬੀਨ ਦਿਖਣਾ ਹੀ ਨਹੀਂ ਪਿੱਛੋਂ।
ਨੰਦਰ, ਆਹ ਦੇਖ, ਆਪਣੇ ਵਾਲਾ ਕੰਮ ਕਰ ਰੱਖਿਆ ਇਹਨਾਂ ਨੇ ਬਾਈ ਉਹਨਾਂ ਨੇ।
ਕਿਆ?
ਆਹ ਥੱਲੇ ਕਾਗਜ਼ ਪਾ ਕੇ ਉੱਪਰ ਮਿੱਟੀ ਪਾਈ ਆ।
ਤੂੜੀ ਦੇ?
ਹਾਂ, ਆਪਣਾ ਜਾਣੀ ਇੰਨਾ ਕੁ ਰਹਿ ਗਿਆ ਵੀ ਆਪਾਂ ਮਿੱਟੀ ਪਹਿਲਾਂ ਪਾ ਕੇ ਤੂੜੀ ਉਹ ਪਾਤੀ, ਇਹ ਚ ਸਾਲਾ ਕਾਗਜ਼ ਪਾੜ ਜਾਂਦਾ ਤੂੜੀ ਨਾਲ।
ਹਾਂ, ਤੂੜੀ ਦੇ ਲਓ ਬਾਈ, ਗਰਾ ਲਾਇਆ ਹੋਇਆ ਤੂੜੀ ਦਾ। ਤੂੜੀ ਬਹੁਤ ਰੱਖੀ ਹੋਈ ਆ, ਘੱਟੋ ਘੱਟ ਵੀ ਹੋਊਗੀ 500-600 ਵਿੱਘੇ ਦੀ ਤੂੜੀ ਆ ਨਾ।
ਹੋਊਗੀ ਬਾਈ।
ਦੋ ਹੈਗੀਆਂ, ਅਲੱਗ ਅਲੱਗ ਹੈਗੀਆਂ।
ਹਾਂ,
ਆ ਨਹਿਰ ਦੀ ਲਾ ਲਾ ਯਾਰ, ਨਹਿਰ 'ਚ ਕਦੇ ਪਾਣੀ ਨਹੀਂ ਦੇਖਿਆ ਮੈਂ ਜਿੰਨੇ ਸਾਲ ਹੋ ਗਏ ਮੈਨੂੰ। ਆਹ ਬਾਕੀ ਇਹ ਲੈ ਭੱਠੇ ਪੁੱਠੇ ਸਭ ਡੁੱਬੇ ਪਏ ਆ।
ਆ ਉਹਦਾ ਹੀ ਆ ਮੁਸਲਮਾਨ ਬੰਦੇ ਦਾ ਘਰ ਹੈ ਨਾ।
ਹਾਂ, ਉਹਦਾ ਹੀ ਅਸੀਂ ਵੱਢ ਕੇ ਗਏ ਉਰੇ।
ਆਹੋ, ਕੀ ਆ ਉਹਦਾ ਨਾਂ?
ਆਪਣੇ ਅਲੀ, ਪਤਾ ਨਹੀਂ ਕਿਆ ਭਲਾ ਜੀ ਨਾ ਦੁਕਾਨ ਵੀ ਉਹਦੀ ਇੱਥੇ।
ਆਹ
ਦੁਕਾਨ ਵੀ ਕਹਿੰਦੇ ਸਟਾਕ ਹੈਗਾ ਉਹਦਾ ਰੇਤਾ ਵੇਤਾ ਦਾ ਕੰਮ।
ਹਾਂ ਹਾਂ ਹਾਂ।
ਹਾਂ ਹਾਂ, ਵਧੀਆ ਬੰਦਾ ਏ।
ਆਹ ਦੇ ਲੈ ਪੱਥਰ ਦੇ ਲਾ, ਹਲੇ ਵੀ ਚੱਕੇ ਨਹੀਂ ਹੈਗੇ ਨਾ, ਨਾਲ ਇਕਣੇ ਰਹਿੰਦੇ ਆ।
ਭਾਈ ਨਾਲ ਹੀ ਦਿੰਦਾ ਉਹ।
ਇੱਕ ਨੰਦਰ ਤਾਂ ਭੈਣ
ਹੈਂ?
ਭਾਈ ਨਾਲ ਹੀ ਦਿੰਦਾ ਉਹ ਅੱਡਾ ਤੇ।
ਕਿਵੇਂ?
ਉਹ ਬੰਦਾ ਜਿਹੜਾ ਹੈਗਾ ਪਲਾਟ ਵਾਲਾ, ਦੁਕਾਨ ਹੈਗੀ ਉਹਦਾ, ਪੈਸੇ ਨਾਲ ਹੀ ਦਿੰਦਾ ਉਹ।
ਉਹ ਦੁਕਾਨ ਆ ਉਹਦੀ ਇੱਥੇ।
ਹਾਂ, ਪਿਛਲੇ ਸਾਲ ਵੱਢਿਆ ਆਪਾਂ ਉਧਰ, ਪੈਸੇ
ਹਾਂ,
ਨੰਦਰ ਦੁਕਾਨ ਤਾਂ ਹੈਗੀ ਇੱਥੇ, ਕੰਡੇ ਹੀ ਸਾਲੇ ਬਹੁਤ ਬੜੇ ਬੜੇ ਆ।
ਨਾਲ ਹੀ ਦਿੰਦਾ ਉਹ।
ਕੰਡੇ ਤਾਂ ਸਾਰੇ ਹੀ ਆ, ਕੰਡੇ ਤਾਂ ਜਿੱਥੇ ਮਰਜ਼ੀ ਚੱਲ ਜਾ, ਮਹਾਰਾਸ਼ਟਰ ਚੱਲ ਜਾ।
ਹੈਂ, ਐਮਪੀ ਬਹੁਤ ਆ ਕੰਡਾ।
ਕਿੱਕਰਾਂ ਦਾ ਬਹੁਤ ਆ ਬਾਈ, ਕਿੱਕਰਾਂ ਦੇ ਸਿਰ ਤੇ ਹੀ ਇਹ ਪਤਾ ਨਹੀਂ ਜਿਹੜਾ ਬੱਕਰੀਆਂ ਬੁੱਕਰੀਆਂ ਤੁੱਕੇ ਕਿੱਕਰਾਂ ਦੇ ਪੱਤੇ ਪੁੱਤੇ ਖਾ ਕੇ ਪਲ ਜਾਂਦੀਆਂ।
ਹੂੰ।
ਕਿੱਕਰ ਤਾਂ ਆਮ ਗੱਲ ਆ ਇੱਥੇ, ਦੇਖ ਲਾ ਤੂੰ ਆਹ ਦੇਖ।
ਇੱਕ ਆ ਯਾਰ, ਗਾਵਾਂ ਕਿੰਨੀਆਂ ਰੋਡਾਂ ਤੇ 20 ਟੱਕਰੀਆਂ ਸਵੇਰ ਦੇ ਆਉਂਦੇ।
ਗਾਵਾਂ ਦਾ ਨਾ ਪੁੱਛ ਤੂੰ, ਮੈਂ ਕਹਿੰਦਾ ਵੀ ਗਾਵਾਂ ਦਾ ਨਾ ਪੁੱਛ ਭਰਾਵਾ, ਰਾਤ ਸਾਨੂੰ ਖੜਦਾ ਆਪਾਂ ਖੜੇ ਰਾਤ ਇਸੀ ਕਰਕੇ ਆ, ਇੱਕਦਮ ਬਸ਼ਰ ਆ
ਇਹ ਤੈਨੂੰ ਮਿਲਣੇ ਇੱਥੇ ਹੀ ਆ, ਇਹ ਕੋਟੇ 'ਚ ਹੀ, ਇਹ ਏਰੀਏ 'ਚ ਹੀ।
ਬਾਈ। ਮੂਹਰੇ ਆ ਗਿਆ ਤਾਂ ਇੱਕ ਮੂਹਰੇ ਆ ਗਿਆ ਤਾਂ ਜਮਾਂ ਹੀ ਰਾਤ ਜਮਾਂ ਹੀ ਗੱਡੀ ਕੋਲ ਜਾ ਕੇ ਰੁਕੀ
ਆਹੋ, ਉਹ ਤਾਂ ਬਚ ਗਏ ਅਸੀਂ,
ਮੈਂ ਉਹ
ਆ।
ਤਾਂ ਤੇਜ਼ ਸੀਗੇ।
ਮਿਲਣੇ ਤੇ ਕੋਟੇ ਏਰੀਏ 'ਚ ਹੀ ਹੈ ਤੈਨੂੰ।
ਹਾਂ, ਗੱਡੀ ਜਮਾਂ ਹੀ ਕੋਲ ਜਾ ਕੇ ਰੁਕੀ ਆ।
ਹਾਂ, ਬਹੁਤ ਔਖਾ ਹੋ ਗਿਆ ਤਾ,
ਕੋਟੇ ਦੇ ਬਾਅਦ ਮਿਲਣਾ ਨਹੀਂ ਜਾਨਵਰ ਤੈਨੂੰ
ਹਾਂ, ਮੁੜ ਕੇ ਅਸੀਂ ਸੌਂ
ਐਨ
ਰੋਡਾਂ ਤੇ ਹੀ।
ਗਏ ਵੇ, ਮੁੜ ਕੇ ਅਸੀਂ ਨਹੀਂ ਹਿੱਲੇ, ਅਸੀਂ ਤਾਂ ਸੌਂ ਗਏ ਅਸੀਂ ਹੁਣ ਨਹੀਂ ਯਾਰ ਚਲਾਉਣੀ ਗੱਡੀ।
ਪੰਗਾ ਪੈ ਗਿਆ ਤਾ। ਰਾਤ ਵਾਲਾ ਨੰਦਰ ਹੈ ਨੀ ਗਾ ਇਹ।
ਰਾਤ ਵਾਲਾ ਰਾਹ ਨਹੀਂ ਹੈਗਾ ਬਾਈ।
ਟਰੱਕ ਟਰੁੱਕ ਤਾਂ ਜੇ ਲੰਘ ਲੁੰਘ ਜਾਂਦੇ ਆ, ਗੱਡੀ ਦਾ ਉੱਪਰ ਇਹ ਹੋਰ ਆ ਨਾ, ਥੱਲਿਓਂ ਚੱਕ ਕੇ ਉੱਪਰ ਬੋਰਨਟ ਤੇ ਗਿਰਦਾ ਆ ਕੇ।
ਹਾਂ, ਜਾਂ ਗੈਂ ਦੇ ਵਿੱਚ ਕਿਤੇ ਕੋਈ ਚੀਜ਼ ਵੱਜਦੀ ਆ ਨਾ, ਲੱਤਾਂ ਤੇ ਚੱਕ, ਲੱਤਾਂ ਪਰਾਂ ਨੂੰ ਮਾਰਦੀਆਂ, ਸਰੀਰ ਇੱਧਰ ਨੂੰ ਆ ਜਾਣਾ,
ਹਾਂ, ਐ ਜਾਂਦੀ ਉੱਪਰ ਨੂੰ। ਹਾਂ, ਇੱਧਰ ਨੂੰ ਉੱਪਰੋਂ ਐ ਉੱਠ ਕੇ ਫੇਰ ਗਿਰਦਾ ਉੱਪਰ।
ਕਾਂਚ ਤੇ ਆ ਜਾਂਦਾ ਸਿੱਧਾ।
ਸੀਸੇ ਦੇ ਉੱਪਰ ਆ ਜਾਂਦਾ। ਬਾਕੀ ਇਹ ਫਿਰਦੇ ਆ ਆਪਾਂ ਕੋਟੇ ਵਾਲੇ ਏਰੀਏ 'ਚ ਅੱਜ। ਪਿੱਛੇ ਹੈ ਨਾ ਜਿਹੜਾ ਏਰੀਆ ਦੇਖਿਆ ਤਾਂ ਆਪਾਂ ਨੇ, ਉਹ ਮੂੰਗੀ ਦਾ ਕਿਸ਼ਨਗੜ੍ਹ ਵਾਲਾ, ਇਹ ਹੈਗਾ ਝੋਨੇ ਦਾ ਏਰੀਆ। ਝੋਨਾ ਵੀਰੇ ਕਿੰਨਾ ਨਿਕਲ ਜਾਂਦਾ ਸੀ ਇਹਦੇ ਇੱਕ ਵਿੱਘੇ 'ਚ?
7-8 ਕੁਇੰਟਲ ਨਿਕਲ जाता है।
7-8 ਕੁਇੰਟਲ ਨਿਕਲ ਜਾਂਦਾ।
जा फसल के ऊपर है भी धान कैसा है। हाँ, बीज का फर्क है, ਜਿਵੇਂ 15-01 ਹੋ ਗਿਆ ਜਾਂ
ਅੱਛਾ, ਬੀਜ ਬੀਜ ਦਾ ਫਰਕ ਆ।
ਕਈ ਆ।
ਪੂਸਾ ਹੋ ਗਿਆ।
ਹੂੰ।
ਠੀਕ ਆ।
1501 ਬਾਸਮਤੀ ਹੈ ਕਿ ਦੂਆ ਨਾਰਮਲ ਵੀ?
ਬਾਸਮਤੀ ਆ ਜਾਂਦੀ ਆ।
ਅੱਛਾ।
ਐਂ ਤਾਂ ਵਿੱਚ ਵਿੱਚ ਐਂ ਤਾਂ ਵਿੱਚ ਵਿੱਚ ਮੂੰਗੀ ਹੈਗੀ ਵੀ ਆ, ਤੇ ਆ ਬਾਅਦ ਝੋਨਾ ਡੁੱਬੇ ਗਿਆ ਪਾਣੀ 'ਚ।
ਵੈਰਾਈਟੀ ਵੀ ਹੈਗੀ ਵੀ ਬਾਹਰ ਦੀ ਵੈਰਾਈਟੀ।
ਯਾਰ ਪਾਣੀ ਹੁਣ ਇੱਧਰ ਬਹੁਤ।
ਨਿਕਾਸੀ ਹੈਗੀ ਨੀ।
ਹੈਂ?
ਨਿਕਾਸੀ ਹੈਗੀ ਨੀ, ਰੋਡ ਉੱਚਾ ਹੋ ਗਿਆ, ਪਾਣੀ ਕਿੱਥੋਂ ਲੱਗੂ?
ਆ ਗਿਆ ਪੰਪ ਬਾਈ, ਜਿੱਥੇ ਸਾਡੇ ਬੇਅੰਤ, ਸੋਨੂ, ਜਸਵੀਰ ਬਾਈ ਉਹਨਾਂ ਦੇ ਅੱਡੇ ਹੁੰਦੇ ਆ, ਡੇਰੇ। ਇਹ ਪੰਪ ਤੇ ਵੀ ਰੌਣਕਾਂ ਲੱਗੀਆਂ ਹੋਈਆਂ ਹੁੰਦੀਆਂ ਨਾ। ਇੱਥੇ ਇਹਦੇ ਵਿੱਚ ਬਣਾਏ ਹੁੰਦੇ ਆ ਚੁੱਲ੍ਹੇ, ਰਸੋਈਆਂ ਇਹਦੇ ਵਿੱਚ ਹੁੰਦੀਆਂ ਪਾਰਕ ਹੈਂ?
ਲਾਉਣੇ ਤੇ ਚਿੜੀ ਨਹੀਂ ਪਰੋਂਦੀ ਹੈ। ਚਿੜੀ ਨਹੀਂ ਚਰਾਉਂਦੀ।
ਚਿੜੀ ਨਹੀਂ ਵਰਕ ਬਾਈ, ਸਹੀ ਗੱਲ ਹੈ, ਇਹਨਾਂ ਦੀ ਆਮਦਨ ਵੀ ਡਬਲ ਹੋ ਜਾਂਦੀ ਹੈ ਪੰਪਾਂ ਦੀ ਯਾਰ, ਕਿੰਨਾ।
8-8 ਲੱਖ ਦਾ ਡੀਜ਼ਲ ਲੱਗ ਜਾਂਦਾ।
ਤਿੰਨ ਮਸ਼ੀਨਾਂ ਖੜਦੀਆਂ ਉਰੇ, ਹੁਣ ਤੂੰ ਹਿਸਾਬ ਲਾ ਲਾ ਵੀ ਲੱਖ ਲੱਖ ਦਾ ਉਹਨਾਂ ਨੇ ਪੀਣਾ, ਬਾਕੀ ਹੋਰ ਬਾਹਰ ਵਾਲੀਆਂ ਕਿੰਨੀਆਂ ਆਉਣੀਆਂ ਹਨਾ।
ਤੇ ਫੇਰ ਬਹੁਤ ਨੇ।
ਕਿੰਨੀਆਂ ਮਸ਼ੀਨਾਂ ਆਉਣੀਆਂ ਆਪਣੇ ਵੀ ਉਧਰ ਦੇ।
ਪੰਪ ਦਾ ਕੱਢ ਰੱਖਦੇ ਯਾਰ।
ਹਾਂ।
ਇਹ ਪੰਪ ਵਾਲਿਆਂ ਨੂੰ ਫਾਇਦਾ, ਹੁਣ ਇੱਥੇ ਰੌਣਕ ਆ ਯਾਰ, ਫਿਰ ਕਿਤੇ ਰੌਣਕ, ਹੁਣ ਰੌਣਕ ਹੈਗੀ
ਸਹੀ ਗੱਲ ਆ ਬਾਈ, ਜਿੱਦਣ ਗਏ ਆ ਨਾ ਉਦੋਂ ਤੇਰੇ ਸਾਹਮਣੇ ਕਹਿ ਦਿੰਦੇ, ਪਰ ਜਿੱਦਣ ਆਪਾਂ ਗਏ ਆ ਕਹਿੰਦੇ ਯਾਰ ਖਤਮ ਹੋ ਗਈ ਯਾਰ, ਢਿੱਲਾ ਜਿਹਾ ਹੀ ਪੈ ਗਿਆ ਕੰਮ।
ਵੀ ਰੌਣਕ ਸਹੀ ਗੱਲ ਹੈ।
ਹਾਂ। ਬਾਕੀ ਬਰਸਾਤ ਬਾਈ ਐਤਕੀ ਜ਼ਿਆਦੇ ਆ, ਸਾਰੇ ਹੀ ਕਣਕ ਦੀ ਖੇਤੀ ਬਹੁਤ ਹੋਊਗੀ ਐਤਕੀ। ਹਨਾ ਧੀਰਜ?
ਹਾਂ, ਕਣਕਾਂ ਹੋਣਾ ਇਹ। ਮੀਂਹ ਪੈ ਗਿਆ ਨਾ ਪੂਰਾ ਮੀਂਹ।
ਨਹੀਂ, ਇਹ ਧਨੀਆ ਧੁਨੀਆ ਜਾਂ ਤਾਂ ਹੀ ਲੱਗਦਾ ਹੁੰਦਾ ਜੇ ਪਾਣੀ ਨਾ ਹੋਵੇ।
ਪਾਣੀ ਨਾ ਹੋਵੇ।
ਹਾਂ, ਇਹ ਹੁਣ ਐਤਕੀ ਪਾਣੀ ਵੀ ਖੂਹ ਖਾਹ ਵੀ ਫੁੱਲ ਹੋਏ ਪਏ ਹੈਂ?
ਪਾਣੀ ਦੀ ਪੂਰਤੀ ਹੋ ਗਈ ਹੁਣ। ਪਾਣੀ ਫੁੱਲ ਪੈ ਗਿਆ ਨਾ।
ਉਹ ਪਾਣੀ ਭਰ ਗਏ ਨਾ, ਚ ਬੱਚੇ ਫੁੱਲ ਹੋ ਗਏ।
ਹਾਂ, ਇੱਕ ਡੈਮ ਬਣਾਏ ਹੁੰਦੇ ਆ, ਉਹ ਡੈਮ ਵੀ ਭਰ ਜਾਂਦੇ ਆ ਨਾ ਫਿਰ ਪਾਣੀ ਗੱਲ।
ਫੁੱਲ ਡੈਮ ਦੇ ਉੱਪਰ ਲੰਘ ਰਿਹਾ ਪਾਣੀ।
ਅੱਛਾ, ਵਾਹ ਜੀ ਵਾਹ।
31 ਫੁੱਟ ਹੈਗਾ ਉਹ।
ਹੈਂ?
31 ਫੁੱਟ।
31 ਫੁੱਟ। ਡੈਮ ਦੇ ਉੱਪਰ ਖੜਵਾ ਪਾਣੀ 31 ਫੁੱਟ।
ਹਾਂ, 31 ਫੁੱਟ ਤੋਂ ਹੈਗਾ, 31 ਫੁੱਟ ਤੋਂ ਉੱਪਰ ਨਿਕਲ ਰਿਹਾ ਪਾਣੀ, ਜਦੋਂ 31 ਫੁੱਟ ਤੋਂ ਬਰਾਬਰ ਹੈਗਾ ਵੀ 31 ਫੁੱਟ ਤੋਂ ਉੱਪਰ।
ਲੱਗਦਾ ਵੀ ਇਹ ਲੋਕਲ ਦਾ ਹੈ, ਪੰਜਾਬੀ ਪੂਰੀ ਬੋਲਦਾ ਕਿ ਨਹੀਂ ਬੋਲਦਾ?
ਪੱਕੀ ਗੱਲ ਆ।
ਹੈਂ? ਇਹ ਬੰਦੇ ਨੂੰ ਪੰਜਾਬ ਦਾ ਸ਼ੌਂਕ ਬਹੁਤ ਆ, ਹਰੇਕ ਚੀਜ਼ ਇਹ ਪੰਜਾਬੀ।
4 ਸਾਲ ਹੋ ਗਏ।
ਇਹਨੂੰ ਪੰਜਾਬ ਦਾ ਗੇੜਾ ਲਵਾਉਣੇ ਆ ਬੰਦਾ।
ਹੈਂ?
ਪੰਜਾਬ ਕਿਹਾ ਤਾਂ ਹੈਗਾ।
ਕਿਹਾ ਵੀ ਚੱਲ ਚੱਲੀਏ। ਇਹਨੂੰ ਹਰੇਕ ਚੀਜ਼ ਪੰਜਾਬ ਵਾਲਾ ਸ਼ੌਂਕ ਆ ਕਰਮਣੇ ਨੂੰ, ਹਰੇਕ ਚੀਜ਼, ਕੜਿਆਂ ਤੋਂ ਲੈ ਕੇ ਪਰਨਿਆਂ ਤੱਕ। ਔਰ ਗੁਰਦੁਆਰੇ ਕਿਵੇਂ ਦੇ ਜਾਣਾ ਬਈ ਗੁਰਦੁਆਰੇ?
ਤੇ ਗਿਆ ਤਾਂ ਮੈਂ 17 ਤਾਰੀਖ ਨੂੰ ਪੇਪਰ ਦੇ ਕੇ ਉਧਰ ਹੀ ਨਿਕਲ ਗਿਆ।
ਅੱਛਾ, ਦੇਖ ਲੈ ਬਾਈ, ਜਾਣਾ ਹੀ ਜਾਣਾ ਇਹਨੇ ਲਾਜ਼ਮੀ ਜਾਣਾ।
ਕੱਲ ਵੀ ਜਾਣਾ ਫਿਰ। ਪੇਪਰ ਤੋਂ ਪਹਿਲਾਂ ਵੀ ਜਾਣਾ, ਫਿਰ ਬਾਅਦ ਚ ਵੀ ਜਾਣਾ।
ਲੈ। ਹੈਂ? ਬਹੁਤ ਬਾਈ ਇਹਨੂੰ ਆਪਣੇ ਹੈ ਨਾ ਸਿੱਖਾਂ ਜਿਹੜੀ ਕੌਮ ਆ, ਬਹੁਤ ਲਗਨ ਆ ਮੁੰਡੇ ਨੂੰ, ਹੈਂ?
ਪਿਆਰ ਹੈ।
ਆ ਕੋਈ ਲਗਨ ਵੀ ਆ, ਕੋਈ ਆਪਣੇ ਵਰਗੇ ਆ। ਹੁਣ ਆਪਾਂ ਪਾਣੀ ਬਾਈ ਮਰ ਗਿਆ ਇਹ ਤਾਂ, ਕਈ ਜਗ੍ਹਾ ਤਾਂ ਪਾਣੀ ਖਾਸਾ ਹੀ ਭਰਿਆ ਖੜਾ ਹੈ।
ਅੰਦਰ ਪਾਣੀ ਆ। ਆਹ ਦੇਖ, ਭਰੇ ਹੀ ਖੜਾ।
ਹਾਂ, ਡੁੱਬ ਗਈ ਇਹ ਤਾਂ।
ਆਹ ਡੁੱਬ ਗਈ ਸਾਰੀ। ਮੂੰਗੀ ਆ।
ਉਹ ਜਿਹੜਾ ਨੀਵਾਂ ਖੇਤ ਆ ਡੁੱਬ ਜਾਂਦਾ। ਆ ਇੱਧਰ ਦੇਖ ਤੂੰ, ਲੈ ਆ ਖੇਤ ਆ ਬਾਈ ਆ, ਸਾਰੇ ਡੁੱਬੇ ਪਏ ਆ। ਮੰਦਰ ਵੀ ਡੁੱਬ ਗਿਆ ਬਾਈ। ਹੈਂ?
ਉਹ ਇਹ ਤਾਂ ਹਜੇ ਉੱਤਰ ਗਿਆ ਪਾਣੀ।
ਆਹੋ, ਹੁਣ ਮੀਂਹ ਕਿਵੇਂ ਕਹਿੰਦਾ ਕੱਲ ਪਿਆ ਨਹੀਂ।
ਆਉਣਾ ਮੀਂਹ ਆਪਣੇ ਪਿੱਛੋਂ ਪਿੱਛੋਂ।
ਬਾਕੀ ਗਾਂਹ ਦਿਖਾਉਣੇ ਆ ਤੁਹਾਨੂੰ, ਨਦੀਆਂ ਜਿਹੀਆਂ ਆਉਂਦੀਆਂ ਗਾਂਹ, ਉਹ ਦਿਖਾਉਣੇ ਆ ਤੁਹਾਨੂੰ। ਬੱਦਲ ਫੇਰ ਹੋ ਗਿਆ।
ਸਪੈਸ਼ਲ ਗੱਡੀ ਰੋਕੀ ਐ ਇੱਥੇ ਵੀ ਕਿਸੇ ਕਿਤੇ ਐਤਕੀ ਹੈ ਨਾ, ਜਿਹੜੇ ਵੀਰ ਕਹਿੰਦੇ ਆ ਵੀ ਬਾਹਰ ਦਾ ਨਾ, ਜਿਵੇਂ ਕੱਲ ਆਪਾਂ ਦੇਖਿਆ ਕਰਮਨ ਬਾਈ ਹੋਣੀ ਬੈਠੇ ਤੇ 15 ਦਿਨ, ਹਫਤਾ ਪਹਿਲਾਂ ਹੀ ਆਏ ਬੈਠੇ ਆ ਹਨਾ, ਵੀ ਮੌਸਮ ਦਾ ਭਰੋਸਾ ਤਾਂ ਕੋਈ ਨਹੀਂ। ਆ ਬੱਦਲ ਫੇਰ ਬਣਿਆ ਖੜਾ ਪੂਰਾ, ਆਹ ਦੇਖ ਲਓ ਪਾਣੀ ਦਾ ਬਾਈ ਖੇਤ ਸਾਰਾ ਏਰੀਆ ਹੀ।
ਯਾਰ, 2-4 ਦਿਨ ਮੰਨਿਆ, ਮਹੀਨਾ ਮਹੀਨਾ, ਡੇਢ ਡੇਢ ਮਹੀਨਾ ਆ ਕੇ ਪਹਿਲਾਂ ਠੀਕ ਹੈ।
ये धीरज ऐसे ही आता भाई हर साल, हैं? अच्छा, भी बारिश इतनी हो रही है ਐਤਕੀ, ਮੀਂਹ ਜ਼ਿਆਦੇ ਆ, बारिश ज्यादा हो रही है ना। पिछले साल भी इतनी हुई थी? पिछले साल हमारे पंजाब में हुई थी, है ना? पिछले साल ਆਪਣੇ ਦੁੱਖ ਤੋੜਤੇ ਤੇ ਪਾਣੀ ਨੇ। ਹਾਂ, ਫਸਲ ਇਹ 'ਚ ਕੀ ਹੋਣੀ ਹੈ? ਇਹ ਤਾਂ ਜਿਹੜੇ ਹਿਸਾਬ ਨਾਲ ਕੰਧਾਂ ਹੀ ਆਉਂਦੀਆਂ ਜਿਹੜੀਆਂ ਲਾਈਆਂ ਇਹਨਾਂ ਦੀਆਂ ਨਾ, ਘੱਟੋ 4-5 ਫੁੱਟ ਹੁੰਦੀ ਹੈ। ਉਹ ਦੇਖ ਲਓ ਸਿਰੇ ਜੇ ਦੇਖਦੇ ਆ, ਉਹ ਵੀ ਉੱਥੇ ਹੀ ਦੇਖਦੇ ਆ ਜਿੱਥੇ ਮਾੜਾ ਮੋਟਾ ਉੱਚਾ ਆ, ਨਹੀਂ ਤਾਂ ਦਿਖਦਾ ਹੀ ਨਹੀਂ ਕੁਛ। ਕਰਮਨ, ਉਹ ਦੇਖ ਲਾ ਬਾਈ ਮੋਟਰ ਨਾਲ ਵਿੱਚ ਨੂੰ ਕੱਢਣ ਲੱਗਿਆ ਪਾਣੀ ਦੇ, ਉਹ ਦੇ।
ਉੱਪਰ ਜੀ ਚੱਲਦਾ ਪੁਲੀ।
ਹੈਂ?
ਉੱਪਰ ਜੀ ਚੱਲਦਾ ਪੁਲੀ।
ਪੁਲੀ ਉੱਪਰ ਜੀ ਚੱਲਦਾ।
ਪਿੰਡ ਦਾ ਉਹ।
ਉਹ ਰਾਤ ਆਪਾਂ ਵਧੀਆ ਰਹਿ ਗਏ, ਚੰਗੇ ਰਹਿ ਗਏ ਭਰਾਵਾ, ਮੁੜਿਆ ਉੱਥੇ ਤੇ ਕੇਕੜੀ ਕਿੱਥੇ ਤੇ ਕਿੱਧਰ ਨੂੰ ਆਉਣਾ ਤਾਂ ਵਾ ਕੇਕੜੀ ਨੂੰ ਨਾ, ਡੋਲ ਨੂੰ, ਟੋਕ ਨੂੰ। ਉੱਥੇ ਵੀ ਸਾਨੂੰ ਬੰਦੀ ਦੇ ਵਾਪਸ ਮੋੜਦੀ ਆ, ਕਹਿੰਦਾ ਵੀ ਪਾਣੀ ਆ ਕੇ ਫੁੱਲ ਚੱਲ ਰਹਾ ਹੈ, ਪਿੱਛੇ ਮੁੜ ਜਾਓ।
ਵਧੀਆ ਰਹਿ ਗਿਆ ਉਹਦਾ, ਮੀਂਹ ਪੈ ਗਿਆ ਨਾ ਉਧਰ। ਆਹ ਐ ਚੱਲਦਾ, ਪਾਣੀ ਚੱਲਦਾ ਸੜਕ ਤੇ।
ਇੱਧਰ ਵੀ ਬਾਈ ਪਾਣੀ ਓ ਪਾਣੀ ਖੜਾ, ਉਹ ਸਿਰੇ ਤੱਕਰ ਖੇਤ ਆ ਜਿਹੜੇ ਨਾ ਪਾਣੀ 'ਚ ਡੁੱਬੇ ਪਏ ਆ। ਝੋਨਾ, ਹਾਂ, ਝੋਨਾ ਲੱਗਿਆ ਹੋਇਆ ਵਿੱਚ। ਇੱਥੇ ਆ ਕੇ ਬਾਈ ਜ਼ਿਮੀਂਦਾਰ ਨੂੰ ਨਾ ਸੱਟ ਵੱਜਦੀ ਹੈ ਜਦੋਂ ਕਿਤੇ ਹਨਾ ਜਾਂ ਪੱਕੀ ਫਸਲ 'ਤੇ ਪਾਣੀ ਪੈ ਜਾਵੇ ਜਾਂ ਕਿਤੇ ਨਾ ਲੱਗਣ ਲਾ ਕੇ ਡੁੱਬ ਜਾਵੇ। ਇਹਨਾਂ ਦੇ ਹੁਣ ਕੀ ਹੋਣਾ ਉਰੇ? ਕੁਛ ਨਹੀਂ ਹੋਣਾ ਹੁਣ ਤਾਂ, ਨਹੀਂ ਅਬ ਤਾਂ ਨਹੀਂ ਕੁਛ ਹੋਊਗਾ ਕਿ ਨਿਕਲ ਜਾਏਗਾ ਪਾਣੀ?
ਨਾ, ਨਾ।
ਹੈਂ?
ਭਰਾ ਹੀ ਰਹਿਣਾ ਨਾ।
ਇਹ ਨਹੀਂ ਨਿਕਲਣਾ ਬਾਈ, ਇਹ ਤਾਂ ਭਰੇ ਹੀ ਰਹੂਗਾ। ਤਾਂ ਹੁਣ ਚੰਗਾ ਵੀ ਮੱਛੀਆਂ ਮੁੱਛੀਆਂ ਛੱਡ ਲਵੇ ਵਿੱਚ ਨਾ। ਮੱਛੀਆਂ ਵੀ ਕਿੱਥੇ ਰਹਿਣੀਆਂ ਇੱਥੇ? ਮੱਛੀਆਂ ਵੀ ਜੇ ਮੀਂਹ ਆਉਣਾ ਟੱਪ ਕੇ ਦੂਏ ਪਾਸੇ ਚੱਲ ਜਾਣੀਆਂ। ਬਹੁਤਾ ਬਾਈ ਉਹ ਆ ਕਿਹੜਾ ਇਹ ਕੋਟੇ ਤੇ ਕਿੰਨੇ, ਕੋਟੇ ਤੇ ਆਪਾਂ ਕਿੰਨਾ ਪਿੱਛੇ ਖੜੇ ਆ? ਹੈਗਾ 40 ਕਿਲੋਮੀਟਰ ਨਾ?
ਘੱਟੋ ਘੱਟ 30, 35, 35।
30-40 ਕਿਲੋਮੀਟਰ ਸਾਈਡ ਤੇ ਖੜੇ ਆ। ਗੱਡੀ ਦਾ ਵੀ ਬੁਰਾ ਹਾਲ ਆ ਬਾਈ ਮੀਂਹ 'ਚ ਹਨਾ, ਚਿੱਕੜ ਜਿੱਥੇ ਵੀ ਜਾਂਦੀ ਆ ਵੀ ਮਿੱਟੀ ਉੱਪਰ ਤੱਕ ਚੜੀ ਹੋਈ ਇਹਦੇ ਵੀ ਪੂਰੀ। ਚੱਲੀਏ ਫੇਰ ਹੁਣ, ਬਾਰਿਸ਼ ਫੇਰ ਹੋਣੇ ਵਾਲੇ, ਮੌਸਮ ਫੇਰ ਖਰਾਬ ਹੁੰਦਾ ਹਨਾ। ਅੱਜ ਨਹੀਂ ਪਿਆ, ਰੋਜ਼ ਪੈਂਦਾ ਨਹੀਂ ਹੈ।
ਹਾਂ।
ਅੱਛਾ।
ਤੁਹਾਡੇ ਤੁਸੀਂ ਆ ਗਏ ਨਾ ਅੱਜ।
ਹਾਂ।
ਤੁਸੀਂ ਆ ਗਏ ਨਾ ਅੱਜ।
ਹਾਂ, ਅਸੀਂ ਆ ਗਏ, ਤਾਂ ਕਰਕੇ ਨਹੀਂ ਪਾਇਆ। ਰੱਬ ਕਹਿੰਦਾ ਹੋਣਾ ਵੀ ਇਹਨਾਂ ਨੂੰ ਕਾਹਨੂੰ ਵੀ ਕਾਹਨੂੰ ਬੁਲਾਉਣਾ ਘੁੰਮਣ ਕਾਹਨੂੰ ਐ ਭਰਾਵਾ, ਅਸੀਂ ਤਾਂ ਆਪ ਇਹੀ ਦੇਖਣ ਆਏ ਆ ਵੀ ਕਿਤੋਂ ਵੀ ਨਾ।
ਘੁੰਮਣ ਵਾਸਤੇ।
ਕੱਲ ਅਸੀਂ ਤੇ ਉੱਧਰ ਗਏ, ਸੱਤ ਅੱਠ ਮਸ਼ੀਨਾਂ ਪਹਿਲਾਂ ਹੀ ਖੜੀਆਂ, ਹੁਣ ਵਿਚਾਰੇ ਵਿਹਲੇ ਬੈਠੇ ਆ, ਜੇ ਕੰਮ ਹੈ ਨਹੀਂ, 20-25 ਦਿਨ ਕੰਮ ਨਹੀਂ ਚੱਲਣਾ।
ਕਰਕੇ ਕੰਮ ਲੇਟ ਹੋ ਗਿਆ।
ਹਾਂ, 20-25 ਦਿਨ ਕੰਮ ਨਹੀਂ ਚੱਲਣਾ। 20-25 ਦਿਨ ਬਾਈ ਤਿੰਨ ਚਾਰ ਬੰਦੇ ਨੇ ਬੈਠ ਕੇ ਖਿਲਾਉਣਾ ਬਹੁਤ ਔਖਾ ਹੈ। ਕਿਉਂ ਆਇਆ ਹੁਣ ਜੇ ਘਰ ਤੇ ਚੱਲ ਵੇ ਖਰਚਾ ਹੀ ਖਰਚਾ ਹੈ, ਹੈ ਕਿ ਨਹੀਂ? ਘਰਾਂ ਖੜੀਆਂ ਉਹਨਾਂ ਦਾ ਕੋਈ ਖਰਚਾ ਨਹੀਂ।
ਜਿੱਦਣ ਦਿਹਾੜੀ ਲੱਗਣੇ ਉਹਨਾਂ ਦਾ ਖਰਚਾ ਹੀ ਹੋ ਜਾਣਾ।
ਹੋਰ ਹੁਣ ਜਿੱਦਣ ਮੰਨ ਲਾ ਚੱਲਣੀ ਆ, 2-3 ਦਿਨ ਪਹਿਲਾਂ ਆ ਜਾਵੇ, ਉਹ ਆ ਜਾਣਾ ਬਸ।
ਉਹ ਵੀ ਸਹੀ ਆ ਫਿਰ।
ਇੱਧਰ ਆ ਤਾਂ ਲੇਟ ਆ ਤੇਰੇ ਦਾ ਨਾ, ਇਹਦਾ ਨਵੰਬਰ ਅਕਤੂਬਰ ਚੱਲੂ ਕੰਮ। ਹੈਂ?
ਅਕਤੂਬਰ, ਨਵੰਬਰ।
ਇਹ ਤਾਂ ਲੇਟ ਚੱਲੂਗਾ ਕੰਮ।
ਇਹਦਾ ਮੂੰਗੀ ਉਹ ਬਾਈ ਸਾਂਭੂਗੀ ਇਹ ਤਾਂ, ਪਹਿਲਾਂ ਪਹਿਲਾਂ ਤਾਂ ਮੂੰਗੀ ਦਾ ਏਰੀਆ ਸਾਂਭੂਗਾ ਉਧਰ ਨੂੰ। ਇਹ ਝੋਨੇ ਵਾਲਾ ਏਰੀਆ ਤਾਂ ਹਜੇ ਲੇਟ ਚੱਲੂਗਾ। ਸੋਆਬੀਨ ਦੇ ਨਾਲ ਚੱਲਦਾ MP ਵਾਲੀ ਦੇ ਨਾ।
ਪਹਿਲੇ ਚੱਲਣਾ ਭੋਪਾਲ।
ਹੈਂ?
ਭੋਪਾਲ ਤੇ ਬਾਅਦ ਸੋਇਆਬੀਨ।
ਭੋਪਾਲ ਨਹੀਂ, ਪਹਿਲਾਂ ਇੱਧਰ ਚੱਲਣਾ ਆਪਣੇ ਇੰਦੌਰ ਸਾਈਡ ਚੱਲਣੀ ਆ।
ਇੱਧਰ ਭੋਪਾਲ।
ਇੰਦੌਰ ਚੱਲ ਕੇ ਭੋਪਾਲ, ਭੋਪਾਲ ਤੇ ਬਾਅਦ ਫਿਰ ਤੇਰਾ ਆਹ ਏਰੀਆ ਚੱਲਣਾ ਗੂਨੇ ਵਾਲਾ, ਉਹਦੇ ਨਾਲ ਫਿਰ ਤੁਸੀਂ ਚੱਲਣਾ ਨਾ।
ਸੋਇਆਬੀਨ।
ਹੈਂ?
ਸੋਇਆਬੀਨ ਦਾ।
ਸੋਆਏ? ਹਾਂ, ਇੱਧਰ ਤਾਂ ਨਹੀਂ ਸੋਆਬੀਨ ਹੈ?
ਨਹੀਂ ਹੈ, ਇੱਧਰ ਨਹੀਂ ਹੈਗਾ, ਅੱਗੇ
ਕਿਤੇ ਕਿਤੇ ਜੇ ਆ ਨਾ। ਚੱਲ ਚਲੋ ਠੀਕ ਆ ਬਾਈ, ਚੱਲਦੇ ਆ ਫਿਰ। ਮੈਂ ਤੈਨੂੰ ਕਿਹਾ ਚੱਲ ਘੁਮਾ ਲਿਆਉਣਾ ਤੈਨੂੰ ਉਧਰ ਅੱਗੇ ਮੱਕੀ ਦਾ ਏਰੀਆ ਦੇਖਣ ਚੱਲੇ ਆ ਜੀ, ਉਧਰ ਨੂੰ ਜਾ ਆਉਂਦੇ ਆ। ਹੈਂ ਧੀਰਜ?
ਕਿਤੇ ਨਾਰਗੜ੍ਹ।
ਤੈਨੂੰ ਘੁਮਾ ਲਿਆਉਣਾ ਇੱਧਰ ਕਿਤੇ ਅੱਗੇ।
ਪੇਪਰ ਹੈਗਾ ਨਾ ਮੇਰੇ।
ਤਾਂ ਕਿ ਪੇਪਰ ਨੂੰ ਤੇ ਪੇਪਰ ਦਾ ਹੀ ਫੇਰ ਕਰਦੇ ਨਹੀਂ, ਪੇਪਰ ਅਗਲੇ ਸਾਲ ਦੇ ਲਈ।
ਨਾ, ਉਹ ਦੂਜੇ ਹੈਗੇ ਆ।
ਹੈਂ?
ਦੂਜਾ ਹੈਗਾ, ਮੇਨ ਪੇਪਰ ਹੀ ਹੈਗਾ।
ਨਾਲੇ ਕੋਟਾ ਘੁਮਾ ਦੀਂ ਸਾਨੂੰ।
ਕੋਟਾ ਤਾਂ।
ਹੁਣ ਕਰਮਨ ਦੀ ਛੁੱਟੀ ਘੱਟ ਆ, ਨਹੀਂ ਤਾਂ ਤੈਨੂੰ ਘੁਮਾ ਚੱਲਦੇ ਅੱਜ ਆਪਾਂ।
ਕੋਟਾ ਤਾਂ ਘੁਮਾ।
ਹੋਰ ਇਹਦੀ ਛੁੱਟੀ ਘੱਟ ਆ ਪਤੰਦਰ ਦੀ, ਇਹਦੀ ਕੱਲ੍ਹ ਦੀ ਛੁੱਟੀ ਰਹਿ ਗਈ ਬਸ, ਕੱਲ੍ਹ ਨੂੰ ਪਰਸੋਂ ਨੂੰ ਪਿੰਡ ਜਾਣਾ ਅਸੀਂ। ਤਾਂ ਕਰਕੇ ਆ, ਨਹੀਂ ਤਾਂ ਭੱਜ ਜਾਣਾ ਹੁਣ ਕਰਦੇ ਅਸੀਂ। ਚਲੋ ਚੱਲਦੇ ਆ ਫਿਰ ਹੁਣ ਕੋਟੇ ਨੂੰ। ਝੋਨੇ ਦੇ ਬਾਅਦ ਆ ਗਈ ਸੋਆਬੀਨ। ਸੋਆਬੀਨ ਦੀ ਹਾਈਟ ਚੰਗੀ ਆ ਨਾ ਕਰਮਨ? ਦੇਖ, ਪਹਿਲਾਂ ਦੇਖੀ ਆ ਤੇ ਲੱਗੀ ਹੈਂ? ਨਹੀਂ, ਅੱਗੇ ਤਾਂ ਛੋਟੀ ਛੋਟੀ ਜਿਹੀ ਹਾਈਟ ਹੁੰਦੀ ਹੈ ਇਹਦੀ। ਇੱਧਰ ਨੂੰ ਤਾਂ ਮੀਂਹ ਪਿਆ।
ਮੀਂਹ ਕਰਕੇ ਵਧ ਗਈ ਹਾਈਟ ਇਹਦੀ।
ਹੈਂ?
ਮੀਂਹ ਕਰਕੇ।
ਮੀਂਹ ਕਰਕੇ ਹਾਈਟ ਚੰਗੀ ਆ।
ਮੀਂਹ ਪੈ ਗਿਆ ਉਰੇ ਲੈ।
ਇਹ ਬਈ ਮੌਸਮ ਦਾ ਪਤਾ ਹੀ ਨਾ ਲੱਗਦਾ, ਕਣੀਆਂ ਹੀ ਫੇਰ ਲੱਗੀਆਂ ਪੈਣ। ਉਹ ਦੇਖ ਲਓ ਬਾਈ ਸਾਹਮਣੇ ਪਾਣੀ ਓ ਪਾਣੀ ਭਰਿਆ ਪਿਆ। ਇਹ ਏਰੀਏ ਨੂੰ ਮਾਰ ਜ਼ਿਆਦੇ ਆ ਨਾ ਕਰਮਨ, ਪਿੱਛੇ ਨਹੀਂ ਇੰਨੀ ਹੈਗੀ ਇਹਦੀ।
ਜ਼ਿਆਦੇ ਆ।
ਹਨਾ?
ਇਹ 'ਚ ਪਰ ਏਰੀਏ ਚ ਸੋਇਆਬੀਨ ਹੈਗੀ ਆ, ਪਰ ਉਹ ਮਾਰੀ।
ਸੋਆ ਆਹ ਤਾਂ ਸਾਰੀ ਓ ਸੋਆਬੀਨ ਆ ਤਾਂ। ਆਹ ਸਾਰੀ ਓ ਸੋਆਬੀਨ ਆ ਦੇਖ। ਆ ਲੈ।
ਬਹੁਤ ਆ।
ਕਿਤੇ ਧਾਨ ਆ, ਉਹ ਸਾਹਮਣੇ ਮਾਰੂ। ਪਾਣੀ ਓ ਪਾਣੀ, ਉਹ ਦੇਖ ਕਿਵੇਂ ਫਿਰਦਾ, ਜਿਵੇਂ ਸਮੁੰਦਰ ਦਿਖਦਾ ਹੁੰਦਾ ਨਾ, ਐਂ ਦਿਖਦਾ ਪਾਣੀ ਖੜਾ। ਟੋਏ ਮਰਾਤੇ ਬਾਈ ਨਾਲ ਨਾਲ, ਹੈਂ?
ਆਹ ਮੱਕੀ।
ਹਾਂ, ਮੱਕੀ ਥੋੜੀ ਜਿਹੀ ਉਹ ਆ। ਮੱਕੀ ਇੱਥੇ ਨਹੀਂ, ਇੰਨੇ ਕੁ ਨਹੀਂ। ਇਹ ਕਿੱਥੇ ਹੋਵੇ ਨਾ ਇਕੱਠਾ ਹੀ ਟੱਕ। ਮੱਕੀ ਵੈਸੇ ਹੈ ਕੁਛ ਨਹੀਂ ਆਪਣੇ ਮੁਕਾਬਲੇ 'ਚ ਇਹ। ਆਹ ਆਈ ਆ ਥੋੜੀ ਜਿਹੀ ਮੱਕੀ। ਧੀਰਜ ਮੂਹਰੇ ਮੂਹਰੇ ਜਾਂਦਾ ਦੇਖ ਲਾ, ਮੈਂ ਕਰਮਨ। ਇੰਨਾ ਕੋਈ ਰਿਸ਼ਤੇਦਾਰ ਨਹੀਂ ਬਾਈ ਕਰਦਾ ਹੈਗਾ।
ਮੈਂ ਤਾਂ ਆਪ ਤੈਨੂੰ ਕਿਹਾ, ਮੈਂ ਕਿਹਾ ਤੈਨੂੰ ਕਹਿੰਦਾ ਮੈਂ ਚਾੜ੍ਹ ਕੇ ਆਉਣਾ।
ਹੈਂ? ਕਹਿੰਦਾ ਛੱਡ ਕੇ ਆਉਣਾ ਬਾਈ, ਬੜੇ ਰੋਡ ਚੜ੍ਹਾ ਕੇ ਆਉਣਾ, ਉਹਨਾਂ ਕਹਿੰਦਾ ਪਿੰਡ 'ਚ ਵੜ ਜਿਓ। ਵਿੱਚੇ ਝੋਨਾ ਲਾਇਆ ਥੋੜੀ ਜਿਹੀ ਖੱਤੀ ਜੀ, ਵਿੱਚੇ ਮੱਕੀ, ਵਿੱਚੇ ਸੋਆਬੀਨ। ਬਾਈ ਕਈ ਫਸਲਾਂ ਦੇ ਉਹ ਕੁਛ ਨਹੀਂ ਹੁੰਦਾ, ਕਈ ਫਸਲਾਂ ਤੇ ਯਕੀਨ ਰੱਖਦੇ ਆ, ਇੱਕ ਫਸਲ ਤੇ ਨਹੀਂ ਆਪਣੇ ਵਾਂਗੂ ਐ ਕਰਮਨ।
ਉੱਪਰ ਰੱਖੀ ਗੱਡੀ। ਹੈਂ?
ਤੇ ਮੂੰਗਫਲੀ ਵਿੱਚੇ ਦੇਖ ਲਾ, ਪਾਣੀ ਦਾ ਭਰਿਆ ਪਿਆ ਵੀ।
ਇਹਦਾ ਆ ਗਿਆ, ਰੋਕ ਲੱਗ।
ਖੱਡੇ ਮਰਾਤੇ ਬਾਈ ਨਾਲ ਨਾਲ ਇਹਨਾਂ ਨੇ।
ਪਾਣੀ।
ਹੈਂ?
ਉੱਪਰ ਜੀ ਸੜਕ ਦੇ।
ਹਾਂ, ਚੱਲਿਆ ਹੋਇਆ ਆ। ਖੱਡੇ ਮਰਾ ਦੇ ਨੇ ਵਧੀਆ ਨਾਲ ਦੀ ਨਾਲ।
ਉਹ ਤਾਂ ਗਈ, ਜਿੱਥੇ ਪਾਣੀ ਕੱਢ ਗਿਆ ਉਹ ਤਾਂ ਖਤਮ।
ਨਹੀਂ, ਐਂ ਤਾਂ ਸੋਆਬੀਨ ਇੱਕ ਵੈਰਾਈਟੀਆਂ ਕਈ ਐ, ਇੱਕ ਵੈਰਾਈਟੀ ਨਹੀਂ ਹੈਗੀ। ਇਹ ਕਈ ਵੈਰਾਈਟੀਆਂ ਐ ਜਿਹੜੀਆਂ ਵਿੱਚ ਪਾਣੀ ਦੇ ਵਿੱਚ ਵੀ ਹੋਈ ਜਾਂਦੀ ਐ ਇਹ।
ਪਰ ਇਹ ਕਈ ਸਾਲਾਂ ਦਾ ਨਾ ਸੋਆਬੀਨ ਖਰਾਬ ਹੁੰਦੀ ਆ ਰਹੀ ਆ, ਹੁਣ ਥੋੜੇ ਜਿਹੇ ਮੱਕੀ ਤਾਂ ਹੀ ਮੱਕੀ ਕਨੀ ਤਾਂ ਹੋਏ ਆ ਦੇਖ ਕੇ। ਸੋਆਬੀਨ ਖਰਾਬ ਹੀ ਹੁੰਦੀ ਆਈ ਆ, ਕਈ ਸੀਜ਼ਨ ਹੋ ਗਏ।
ਇਹਨਾਂ ਤਾਂ ਸੜਕ ਨਵੀਂ ਬਣੀ ਹੋਈ ਲੱਗਦੀ।
ਹਾਂ।
ਹਨਾ?
ਉੱਚੀ ਚੱਕ ਦਿੰਦੇ ਸੜਕ ਯਾਰ ਉਰੇ।
ਲਵੇ ਮਿੱਟੀ ਪਾਈ ਆ ਨਾ ਇਹਨਾਂ ਨੇ।
ਨਵੀਂ ਨਹੀਂ, ਉੱਚੀ ਚੱਕ ਦਿੰਦੇ ਆ, ਨਵੀਂ ਸੜਕ ਤਾਂ ਪਹਿਲਾਂ ਵੀ ਹੋਣੀ ਹੈ, ਉੱਚੀ ਜ਼ਿਆਦਾ ਚੱਕ ਦਿੰਦੇ ਆ ਸੜਕ ਨੂੰ। ਹੁਣ ਆਹ ਦੇਖ ਲੈ ਘੱਟੋ ਘੱਟ ਵੀ ਇਹ, ਉਹ ਦੇਖੋ ਉਧਰ ਸਾਹਮਣੇ ਦੇਖ ਤੂੰ ਪਾਣੀ। ਉਹ ਪਾਣੀ ਓ ਪਾਣੀ ਫਿਰਦਾ ਚਾਰੇ ਪਾਸੇ ਫਿਲਹਾਲ ਤਾਂ ਅਜੇ।
ਅਜੇ ਪਤਾ ਹੀ ਨਹੀਂ ਰੱਬ ਦਾ ਕੀ ਕਰਨਾ ਉਹਨੇ।
ਹਾਂ।
ਅਜੇ ਕੀ ਪਤਾ।
ਸਹੀ ਗੱਲ ਆ, ਮਾਲਕ ਦੇ ਘਰ ਦਾ ਕੋਈ ਭੇਤ ਨਹੀਂ ਹੈਗਾ। ਹਨਾ? ਉਹ ਸਾਹਮਣੇ ਕਿੰਨਾ ਪਾਣੀ ਆ, ਉਹ ਕਰਬਨ ਇਹਦਾ ਏਰੀਆ ਡੁੱਬ ਗਿਆ ਸਾਰਾ ਹੀ।
ਇਹ ਆ ਗਿਆ ਬਸ, ਲਵੇਟ ਆ ਗਿਆ ਉਧਰੋਂ।
ਬੱਲਾ ਬੱਲਾ।
ਤਾਂ ਕਈ ਕੁਛ ਆ।
ਹੈਂ, ਇਹਦਾ ਮੈਂ ਕਹਿੰਦਾ ਹੈਂ?
ਕਈ ਸੌ ਵਿੱਘਾ ਹੋਊ। ਕਈ ਸੌ ਵਿੱਘਾ ਹੋਊ ਇਹ।
ਸੌਵਾਂ 'ਚ ਹੋਊਗਾ ਨਾ।
ਇਹ ਤਾਂ
ਬੱਲਾ ਬੱਲਾ। ਇੰਨਾ ਪਾਣੀ ਯਾਰ, ਇਹ ਤਾਂ ਸੁੱਕਣਾ ਵੀ ਨਹੀਂ ਹੈਗਾ ਬਾਈ ਇਹ।
ਨਹੀਂ ਸੁੱਕਦਾ ਬਾਈ।
ਹੈਂ?
ਹਾਂ। ਕਿੱਥੇ ਸੁਕਾਏਗਾ?
ਉਹ ਟਰਾਂਸਫਾਰਮਰ ਦੇਖ, ਅੱਧਾ ਡੁੱਬਿਆ ਹੋਇਆ ਵਿੱਚ।
ਹਾਂ, ਤੇ ਸੁਕਾਏਗਾ ਕਿੱਥੇ, ਇਹ ਤਾਂ ਦੱਸ ਮੈਨੂੰ।
ਹੈਂ?
ਸੁੱਕੂ ਕਿੱਥੇ ਪਾਣੀ? ਮੈਨੂੰ ਐਂ ਲੱਗਦਾ ਵੀ ਸੜਕ ਨਾ ਹੋਵੇ ਵਿੱਚ ਹੀ ਕਿਤੇ।
ਮੈਨੂੰ ਵੀ ਇੱਕਣੇ ਲੱਗਦਾ ਵੀ ਕਿਤੇ ਸੜਕ ਵਿੱਚ ਨੂੰ ਨਾ ਕੱਢਣੀ ਪਵੇ ਗੱਡੀ ਵੀ।
ਇਹ ਤਾਂ ਗਿਆ ਬਈ ਏਰੀਆ ਸਾਰਾ ਹੀ ਹੋਇਆ।
ਹਾਂ।
ਗਿਆ।
ਜੇ ਕਿਤੇ 5-4 ਦਿਨ ਮੀਂਹ ਹੋਰ ਪੈ ਗਿਆ, ਆ ਨਾ, ਹੈਂ?
ਇਹ ਡੁੱਬ ਸਾਰਾ ਡੁੱਬ ਜੂਗਾ।
ਫੇਰ ਸੋਆਬੀਨ ਆ, ਧਾਨ ਝੋਨੇ ਦਾ ਕੰਮ ਔਖਾ ਹੋ ਜਾਣਾ। ਝੋਨੇ ਦਾ ਚੱਲ ਕੁਛ ਨਹੀਂ ਵਿਗੜਦਾ।
ਝੋਨਾ ਤਾਂ ਫੇਰ ਵੀ ਜੇ ਡੁੱਬ ਗਿਆ।
ਸੋਆਬੀਨਾਂ ਨੂੰ ਮੂੰਗੀ ਮਰ ਜਾਣੀ ਹੈ ਨਾ।
ਇਹਦੇ ਚ ਝੋਨਾ ਕਿਆ ਹੋ ਜੂ ਜਦੋਂ ਉੱਪਰ ਪਾਣੀ ਫਿਰਦਾ।
ਲੈ, ਬੱਲਾ ਬੱਲਾ।
ਆਹ ਬੰਦਾ ਛਤਰੀ ਚੱਕੀ ਆਉਂਦਾ ਵੀ ਦੱਸ।
ਇਹ ਤਾਂ ਸਮੁੰਦਰੇ ਬਣਿਆ ਪਿਆ, ਇਹ ਵਿਚਾਰਾ ਕਿਆ ਕਰੇ ਹੁਣ, ਦੇਖ ਕੇ ਸਾਲਾ ਮਨ ਥੋੜੀ ਖੜਦਾ।
ਆ ਚੱਲ ਰਿਹਾ ਪਾਣੀ ਇਹਨੂੰ।
ਹੈਂ?
ਇੱਧਰ ਨੂੰ ਜਾ ਰਿਹਾ।
ਲੈ।
ਬੱਲੇ ਬੱਲੇ। ਆ ਲਵੇ ਲਵੇ ਸੜਕ।
ਆ ਵੀ ਸਾਰਾ ਡੁੱਬ ਗਿਆ। ਬਰਸਾਤ ਐਤਕੀ ਹੈ ਉਹ ਜ਼ਿਆਦੇ ਆ ਨਾ, ਆਪਣੇ ਪੰਜਾਬ ਦੇ ਵਿੱਚ ਘੱਟ ਆ। ਜਿਹੜੇ ਸਾਲ ਪੰਜਾਬ 'ਚ ਹੁੰਦੀ ਆ, ਉਰੇ ਨਹੀਂ ਹੁੰਦੀ, ਜਿਹੜੇ ਸਾਲ ਪੰਜਾਬ 'ਚ ਨਹੀਂ ਹੁੰਦੀ, ਉਰੇ ਹੋ ਜਾਂਦੀ ਜ਼ਿਆਦੇ।
ਹਾਂ ਲੈ।
ਲੈ, ਆ ਖੇਤ ਡੁੱਬੇ ਵੇ ਆ, ਉਹ ਪਿੱਲਰ ਪੁੱਲਰ ਜਾਂ।
ਟਰਾਂਸਫਾਰਮਰ ਦੇਖ।
ਹੈਂ?
ਉਹ ਟਰਾਂਸਫਾਰਮਰ ਦੇਖ, ਥੋੜਾ ਜਿਹਾ ਹੀ ਰਹਿੰਦਾ।
ਮੈਂ ਉਹੀ ਕਹਿਣਾ ਵੀ ਉਹ ਥੋੜਾ ਜਿਹਾ ਹੀ ਦਿਖਦਾ ਟਰਾਂਸਫਾਰਮਰ, ਉਹ ਦੇਖ ਲੈ। ਸਾਰੇ ਵਿੱਚ ਡੁੱਬਿਆ, ਇਹਦੇ ਕਿੱਥੇ ਟਰਾਂਸਫਾਰਮਰ ਉਹ ਆ।
ਮੈਂ ਕਹਿੰਦਾ ਕਿਤੇ ਡੁੱਬੇ ਹੀ ਨਾ ਹੋਵੇ, ਹੁਣ ਨੀਵਾਂ ਹੋ ਗਿਆ ਹੋਵੇ ਪਾਣੀ।
ਇੱਧਰ ਵੀ ਬਾਈ ਬੁਰਾ ਹਾਲ ਆ। ਜਿਹੜਾ ਮਾੜਾ ਮੋਟਾ ਨੀਵਾਂ ਖੇਤ ਆ ਬਾਈ ਤਾਂ ਗਿਆ। ਹਜੇ ਝੋਨੇ ਨੂੰ ਕੋਈ ਫਰਕ ਨਹੀਂ ਹੈਗਾ।
ਉਹ ਨੰਦਰ ਝੋਨੇ 'ਚ ਜਦੋਂ ਉੱਪਰ ਤੱਕ ਪਾਣੀ ਫਿਰ ਗਿਆ, ਫੇਰ ਨਹੀਂ ਕਾਮਯਾਬ ਹੁੰਦਾ। ਚਾਹੇ ਇਹਦੇ ਦੋ ਚਾਰ ਪੱਤੇ ਹੀ ਉੱਪਰ ਦਿਖਦੇ ਰਹਿਣ।
ਆਹੋ, ਪਹੁੰਚ
ਫੇਰ ਨਿਕਲ ਆਉਂਦਾ, ਹਾਂ। ਜੇ ਜਮਾਂ ਹੀ ਉੱਪਰ ਜੀ ਪਾਣੀ ਫਿਰ ਗਿਆ, ਫੇਰ ਇਹ ਕਾਮਯਾਬ ਨਹੀਂ ਹੁੰਦਾ।
ਹਾਂ, ਬਾਕੀ ਨੁਕਸਾਨ ਬਹੁਤ ਆ ਬਾਈ ਐਤਕੀ ਪਾਣੀ ਗੱਲ।
ਹਾਂ।
ਕੀ ਹੋ ਗਿਆ?
ਬੋਰ ਆਪਣੇ ਆਪ ਹੀ ਚੱਲਦਾ, ਦੇਖ ਇੱਧਰ।
ਹਾਂ।
ਹੈਂ?
ਆਹੋ, ਥੱਲਿਓਂ ਪਾਣੀ ਚੜ੍ਹਿਆ ਹੈ ਨਾ ਤਾਂ।
ਆਪਣੇ ਆਪ ਹੀ ਬੋਰ ਚੱਲਣ ਲੱਗ ਗਏ, ਇਹੋ ਜਿਹੀ ਪੋਜੀਸ਼ਨ ਹੋ ਗਈ। ਰਾਤ ਬਾਈ ਕੋਟੇ ਤੋਂ ਸਿੱਧਾ ਫਿਰ ਆਏ ਗੁਨਾ, ਗੁਨੇ ਦੇ ਬਾਅਦ ਪਹੁੰਚ ਗਏ ਅਸ਼ੋਕ ਨਗਰ। ਅਸ਼ੋਕ ਨਗਰ ਦੇ ਵਿੱਚ ਬਾਈ ਮੀਂਹ ਹੈ ਨਾ, ਰਾਜਸਥਾਨ ਦੇ ਵਿੱਚ ਵੀ ਇੱਕਣੇ ਪੈਂਦਾ ਹੀ ਰਿਹਾ ਹੈ ਨਾ ਕਰਮਨ ਬਾਈ?
ਹੋਰ ਯਾਰ।
ਹੈਂ? ਬੜੇ ਬਾਈ ਪੁਲੀਆਂ ਪਾਲੀਆਂ ਦੇ ਉੱਤੇ ਨੂੰ ਪਾਣੀ ਟੱਪੇ ਹੋਏ ਆ, ਬੜਾ ਰਿਸਕ ਆ, ਜਾਣੀ ਰਿਸਕ ਹੀ ਇੱਕ ਲੇਖੇ ਦਾ ਇਹ, ਹੈਂ?
ਉਹ ਰਿਸਕ ਹੀ ਆ ਬਾਈ ਜਦੋਂ
ਬਾਪੂ ਦਾ ਗਾਣਾ ਬਣਾ ਤਾਂ ਆਪਾਂ ਘਰ ਤੇ ਤੁਰਾਂ, ਤੇਰਾ ਬਾਪੂ ਨੇ ਕਿਹਾ ਕਿ ਸੱਚੀ ਗੱਲ ਕਹੀ ਸੀ, ਕਹਿੰਦਾ ਵੀ ਪੁਲੀਆਂ ਪਾਲੀਆਂ ਤੇ ਬਚਾ ਕੇ, ਕਹਿੰਦਾ ਤੁਰਿਆ ਫਿਰਿਆ ਬੰਦਾ ਨਾ ਹੋਵੇ।
ਹੈ ਵੀ ਪੁਲੀਆਂ ਨੀਵੀਆਂ ਬਾਈ।
ਹੈਂ, ਪੁਲੀਆਂ ਨੀਵੀਆਂ, ਪੁਲੀਆਂ ਦੇ ਉੱਪਰ ਜੀ ਵੀ ਪਾਣੀ ਚੱਲਣ ਲੱਗ ਜਾਂਦਾ।
ਬਹੁਤ ਨੀਵੀਆਂ।
ਇਸ ਟਾਈਮ ਫਿਰਦੇ ਆ ਅਸ਼ੋਕ ਨਗਰ ਸ਼ਹਿਰ ਦੇ ਵਿੱਚ। ਰਣਜੀਤ ਬਾਈ ਨੇ ਨਾ ਰਾਤ ਆਪਣਾ ਕਮਰਾ ਬੁਕਿੰਗ ਬਾਕਿੰਗ ਐਨ ਪੂਰੀ ਸਿਸਟਮ ਕਰਿਆ ਪਿਆ ਤਾ। ਬਸ ਆ ਕੇ ਬੈਗ ਧਰੇ ਆ, ਧਰਨੇ ਤੋਂ ਬਾਅਦ ਸੌਂ ਗਏ, ਰੋਟੀ ਖਾਧੀ, ਸੌਂ ਗਏ। ਹੁਣ ਆਪਾਂ ਹੋਟਲ ਆ ਜਿਹੜਾ ਚੈੱਕ ਆਊਟ ਕਰਤਾ, ਉਹਦੇ ਬਾਅਦ ਅਸ਼ੋਕ ਨਗਰ ਸ਼ਹਿਰ ਦਾ ਲੱਗਿਆ ਗੇੜਾ ਲਾਉਣ। ਮੀਂਹ ਬਾਈ ਫੁੱਲ ਪੈਂਦਾ, ਕੱਲ੍ਹ ਦਾ ਮੀਂਹ ਉਰੇ ਬਿਲਕੁਲ ਬੰਦ ਨਹੀਂ ਹੋਇਆ ਹੈਗਾ। ਇੰਨੀ ਜ਼ਿਆਦਾ ਬਾਰਿਸ਼ ਹੋ ਰਹੀ ਹੈ ਨਾ ਵੀ ਧੰਨ ਧੰਨ ਕਰਾਈ ਪਿਆ ਬਾਰਿਸ਼ ਨੇ। ਚਲੋ ਠੀਕ ਹੈ ਜੀ, ਬਾਕੀ ਮਿਲਦੇ ਆ ਫਿਰ ਅਗਲੀ ਵੀਡੀਓ 'ਚ, ਦਿਖਾਵਾਂਗੇ ਤੁਹਾਨੂੰ ਹੁਣ ਰਣਜੀਤ ਦੀ ਦੁਕਾਨ ਆ ਨਾ ਬਾਈ, ਆਪਣਾ ਪੰਜਾਬੀ ਆ ਮੁੰਡਾ ਬਾਈ। ਵੱਧ ਤੋਂ ਵੱਧ ਨਾ ਸਪੇਅਰ ਪਾਰਟ ਜਿਵੇਂ ਲੋਕਲ ਦੇ ਆ, ਅਸ਼ੋਕ ਨਗਰ ਦੇ ਬੰਦੇ ਆਪਣੇ ਦੇਖਦੇ ਆ ਵੀਡੀਓ, ਤਾਂ ਬਾਈ ਤੇ ਹੀ ਸਮਾਨ ਸਮੂਨ ਲਿਆ ਕਰੋ ਆਪਣਾ। ਵਧੀਆ ਸਮਾਨ ਸਮੂਨ ਨਾ ਮੈਂ ਹੀ ਦਵਾਉਣਾ ਪੰਜਾਬ ਤੋਂ ਉੱਤੇ ਤੇ ਵਧੀਆ ਸਮਾਨ ਦਵਾਈ ਦਾ ਨਾ। ਬਾਕੀ ਪੰਜਾਬੀਆਂ ਦਾ ਬਾਈ ਮਿੰਨੀ ਪੰਜਾਬ ਆ ਨਾ, ਕਹਿ ਦਈਏ ਵੀ ਆਪਾਂ ਜਿਹੜਾ ਹੈਗਾ ਅਸ਼ੋਕ ਨਗਰ, ਨਜ਼ਾਰਾ ਆ ਜਾਂਦਾ ਬਾਈ ਜਿੱਥੇ ਪੰਜਾਬੀ ਹੁੰਦੇ ਆ ਨਾ, ਗੱਡੀਆਂ ਦੇਖ ਕੇ, ਹੈ ਕਰਮਨ ਨਹੀਂ, ਪੱਗਾਂ ਬੰਨ੍ਹੀਆਂ ਦੇਖ ਕੇ ਮਨ ਖੁਸ਼ ਹੋ ਜਾਂਦਾ ਨਾ ਵੀ ਆ ਸਾਡੇ ਵੀਰ ਭਾਈ ਫਿਰਦੇ ਆ।
ਹਾਂ, ਦੂਰੋਂ ਹੀ ਹੱਥ ਖੜ੍ਹੇ ਕਰਦੇ ਆ ਪੱਗਾਂ ਵਾਲੇ ਬੰਦੇ।
ਹੈਂ, ਹਾਂ, ਪੱਗ ਦੀ ਬਾਈ ਇੱਜ਼ਤ ਬਹੁਤ ਆ। ਚਲੋ ਠੀਕ ਹੈ ਜੀ, ਮਿਲਦੇ ਹਾਂ ਹੁਣ ਕਿਸੇ ਅਗਲੀ ਵੀਡੀਓ 'ਚ। ਜਦ ਤੱਕ ਰੱਬ ਰਾਖਾ, ਸਤਿ ਸ੍ਰੀ ਅਕਾਲ।